ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ, ਛੱਡ ਕੇ ਆਏ ਹੋ ਤੁਸੀਂ ਉਹਨਾਂ ਨੂੰ, ਕੱਟੇ ਦਾ ਬਲਦ ਭਣਵਈਆ। ਕੀ ਚੱਕਰ ਕੀ ਹੋ ਗਿਆ? ਤੇ ਦੂਜੇ ਪਾਸੇ ਆਪ ਜੁਆਇਨ ਕਰਨ ਦਾ ਕੀ ਕਾਰਨ ਇਹੋ ਜਿਹਾ ਬਣ ਗਿਆ? ਬੜੇ ਲੰਮੇ ਸਮੇਂ ਤੋਂ ਤੁਹਾਡੀ ਰਿਸ਼ਤੇਦਾਰੀ ਹੈ, ਰਹੇ ਵੀ ਹੋ।
ਐ ਆ ਬ੍ਰਦਰ, ਜਦੋਂ ਅੱਜ ਕੱਲ੍ਹ ਜਿਹੜੀਆਂ ਰਿਸ਼ਤੇਦਾਰੀਆਂ ਨਾ, ਜਦੋਂ ਮਤਲਬ ਖਤਮ ਹੋ ਜਾਏ ਤਾਂ ਰਿਸ਼ਤੇਦਾਰੀ ਖਤਮ ਹੋ ਜਾਏ।
ਸਵਾਲ ਥੋੜ੍ਹਾ ਜਿਹਾ ਕੜਰਾ ਹੋਊਗਾ, ਮਹੱਲਾ ਵਾਸੀ ਤੁਹਾਡੇ ਤੋਂ ਕਿਉਂ ਔਖੇ ਹੈ? ਦੋ ਵਾਰੀ ਧਰਨਾ ਲੱਗ ਗਿਆ ਤੁਹਾਡੇ ਬਾਹਰ ਦੇ ਅੱਗੇ।
ਮਹੱਲਾ ਵਾਸੀ ਨਹੀਂ ਕਹਿ ਸਕਦੇ, ਕੁਛ ਬੰਦੇ ਕਹਿ ਸਕਦੇ ਹੋ। ਕੁਛ ਬੰਦਿਆਂ ਨੂੰ ਨਾ ਇੱਕ ਈਗੋ ਪ੍ਰੋਬਲਮ ਹੁੰਦੀ ਹੈ ਵੀ ਮੈਂ ਜਿਨ੍ਹਾਂ ਦੇ ਵਿੱਚ ਮੈਂ ਬੜੀ ਹੁੰਦੀ ਹੈ।
ਇਹਨਾਂ ਪੰਜ ਸੱਤ ਬੰਦਿਆਂ ਦੇ ਕਰਕੇ ਵੀ ਉਹਨਾਂ ਨੇ ਇੱਕ ਹੋਰ ਦੋਸ਼ ਲਾਤਾ ਤੁਹਾਡੇ ਤੇ, ਕਹਿੰਦੇ ਜੀ ਹਵੇਲੀ ਦੇ ਅੱਗੇ ਸ਼ੈੱਡ ਪਾ ਲਏ ਆ, ਪੱਕੇ ਸ਼ੈੱਡ ਪਾ ਕੇ ਨਜਾਇਜ਼ ਕਬਜ਼ਾ ਕਰ ਲਿਆ।
ਤੁਸੀਂ ਨਹਿਰਾਂ ਤੋਂ ਸ਼ੁਰੂ ਹੋ ਜਾਓ ਕੋਟਕਪੂਰਾ ਰੋਡ ਪੁਲ ਤੱਕ, ਤੁਸੀਂ ਦੱਸ ਸਕਦੇ ਹੋ ਕਿੰਨੀਆਂ ਜਗ੍ਹਾ ਨੇ ਸ਼ੈੱਡ ਪਾਏ ਹੋਏ? ਮੈਂ ਤੁਹਾਨੂੰ ਗਿਣਤੀ ਦੀ ਜਗ੍ਹਾ ਗਿਣਾ ਸਕਦਾ, ਸੌ ਜਗ੍ਹਾ ਇਹੋ ਜਿਹੀਆਂ। ਤੇ ਅਰਸ਼ ਹੀ ਟਾਰਗੇਟ ਕਿਉਂ?
ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਕੀ ਕਾਰਨ ਹੈ? ਪਹਿਲੀ ਵਾਰੀ ਦੱਸ ਰਹੇ ਹੋ ਤੁਸੀਂ ਮੀਡੀਆ 'ਚ, ਮੈਂ ਕਿਹਾ ਵੀ ਹਜੇ ਤੱਕ ਤੁਸੀਂ ਕੋਈ ਇੰਟਰਵਿਊ ਨਹੀਂ ਕੀਤੀ ਗੀ ਜਦੋਂ ਦੀ ਜੁਆਇਨਿੰਗ ਕਰਕੇ ਆਏ ਹੋ, ਕੀ ਕਾਰਨ ਬਣ ਗਿਆ ਇਹੋ ਜਿਹਾ? ਫਰੀਦਕੋਟ ਦੇ ਵਿਧਾਇਕ ਹੈ ਗੁਰਦੇਵ ਸਿੰਘ ਸੇਖੋਂ, ਕਿਵੇਂ ਦੇਖਦੇ ਹੋ ਉਹਨਾਂ ਦੇ ਵਿਕਾਸ ਕਾਰਜਾਂ ਨੂੰ? ਚਿੱਟਾ ਆਮ ਹੈ, ਸੱਟਾ ਆਮ ਹੈ, ਨਸ਼ਾ ਆਮ ਹੋਇਆ ਪਿਆ।
ਮੈਂ ਕਿਸੇ ਦੀ ਕਾਰਜਕਾਰੀ ਨਹੀਂ ਦੇਖਣਾ ਚਾਹੁੰਦਾ। ਹਾਂ, ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਵਾਅਦਾ ਕਰਦਾ ਹਾਂ ਤੇ ਬੇਨਤੀ ਕਰਦਾ ਹਾਂ, ਜਿਹੜੇ ਕੰਮ ਤੁਸੀਂ ਗਿਣਾਏ ਆ, ਜੇ ਕੋਈ ਮੇਰੇ ਕੋਲੇ ਇਹੋ ਜਿਹੀ ਕੋਈ ਸ਼ਿਕਾਇਤ ਲੈ ਕੇ ਆਊਗਾ, ਮੈਂ ਤਿੰਨ ਸੌ ਪਰਸੈਂਟ ਉਹਦੇ ਨਾਲ ਜਾਊਂ। ਮੈਨੂੰ ਜੇ ਉਸ ਬੰਦੇ ਨੂੰ ਸੀਐਮ ਸਾਹਿਬ ਤੱਕ ਵੀ ਲੈ ਕੇ ਜਾਣਾ ਪਿਆ ਤੇ ਮੈਂ ਲੈ ਕੇ ਜਾਊਂ।
ਬੀਐਸਸੀ ਐਗਰੀਕਲਚਰ ਦੀ ਗੱਲ ਚੱਲ ਰਹੀ ਹੈ ਫਰੀਦਕੋਟ 'ਚ, ਲਗਾਤਾਰ ਧਰਨੇ ਲਾ ਰਹੇ ਆ ਨੌਜਵਾਨ। ਵਿਧਾਇਕ ਸਾਹਿਬ ਉੱਥੇ ਧਰਨੇ ਤੇ ਬਹਿੰਦੇ ਰਹੇ ਆ, ਕੁਲਤਾਰ ਸਾਹਿਬ ਵੀ ਧਰਨੇ ਤੇ ਬਹਿੰਦੇ ਰਹੇ ਆ। ਅੱਜ ਉਹ ਬੱਚੇ ਮਤਲਬ ਪਰੇਸ਼ਾਨੀ ਝੱਲ ਰਹੇ ਆ ਵੀ ਕੁਝ ਸੁਣ ਨਹੀਂ ਰਿਹਾ। ਸੱਚਰ ਜਾਣਗੇ ਉੱਥੇ?
ਬਿਲਕੁਲ ਜਾਊਂਗਾ। ਜੇ ਉਹ ਮੈਨੂੰ ਕਹਿੰਦੇ ਆ ਵੀ ਮੈਂ ਸੀਐਮ ਸਾਹਿਬ ਤੱਕ ਦੋ ਸੌ ਪਰਸੈਂਟ ਤੁਹਾਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਵਾਅਦਾ ਕਰਦਾ ਵੀ ਉਹਨਾਂ ਨੂੰ ਮੈਂ ਸੀਐਮ ਸਾਹਿਬ ਤੱਕ ਮੀਟਿੰਗ ਦਾ ਸਮਾਂ ਲੈ ਕੇ ਸੀਐਮ ਸਾਹਿਬ ਨਾਲ ਮਿਲਵਾ ਸਕਦਾ।
ਸੱਚਰ ਸਾਹਿਬ, ਕੰਟਰੋਵਰਸੀ 'ਚ ਕਿਉਂ ਰਹਿੰਦੇ ਹੋ ਤੁਸੀਂ? ਕੀ ਕਾਰਨ ਬਣ ਜਾਂਦਾ ਇਹੋ ਜਿਹਾ? ਦੋ ਭਰਾਵਾਂ ਦਾ ਆਪਸੀ ਰੌਲਾ ਚੱਲ ਰਿਹਾ ਹੈ, ਤੁਸੀਂ ਇੱਕ ਵੀਡੀਓ ਵਾਇਰਲ ਕਰ ਦਿੰਦੇ ਹੋ ਬਾਬਾ ਫਰੀਦ ਦੇ ਅੰਦਰਲੀ, ਕੁਛ ਦਿਨ ਨਹੀਂ ਪੈਂਦੇ ਤੁਸੀਂ ਅਗਲੀ ਵੀਡੀਓ ਵੀ ਜਾਰੀ ਕਰ ਦਿੰਦੇ ਹੋ ਡਰਾਈਵਰ। ਕਿਉਂ ਦੋਨੇ ਪਰਿਵਾਰਾਂ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਤੁਸੀਂ ਇਨਵੋਲਵ ਹੋ ਰਹੇ ਹੋ?
ਖਾਲਸਾ ਜੀ ਦੇ ਡਰਾਈਵਰ ਨੇ ਵੀਡੀਓ ਪਾਈ, ਉਹਦੇ ਵਿੱਚ ਜੋ ਉਹਨਾਂ ਨੇ ਗੱਲਾਂ ਦੱਸੀਆਂ ਤੇ ਬ੍ਰਦਰ ਆਪਾਂ ਤਾਂ ਬਾਹਰਲੇ ਸੀ, ਦਿਲ ਵਲੂੰਗੜਿਆ ਜਾਂਦਾ, ਦਿਲ ਨੂੰ ਮਹਿਸੂਸ ਹੁੰਦਾ ਵੀ ਯਾਰ ਇਹ ਇੰਨਾ ਕੁਛ, ਇੱਕ ਜਾਇਦਾਦ ਪਿੱਛੇ ਇੰਨਾ ਕੁਛ, ਇਹ ਤਾਂ ਇਨਸਾਨੀਅਤ ਹੀ ਖਤਮ ਹੋ ਗਈ। ਇਹਨਾਂ ਚੀਜ਼ਾਂ ਤੇ ਕੱਸ ਵੀ ਪਾਉਣਾ ਚਾਹੀਦਾ ਹੈ, ਇਹਨਾਂ ਚੀਜ਼ਾਂ ਤੇ ਕੰਟਰੋਲ ਵੀ ਕਰਨਾ ਚਾਹੀਦਾ ਹੈ, ਇਹਨਾਂ ਚੀਜ਼ਾਂ ਤੇ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਵਿਧਾਇਕ ਸਾਹਿਬ ਦੇ ਪੀਏ ਤੇ ਵੀ ਐਪਲੀਕੇਸ਼ਨ ਦਿੱਤੀ ਹੈ ਤੁਸੀਂ। ਆ ਪਿਛਲੇ ਦਿਨਾਂ ਦੀ ਗੱਲ ਹੀ ਹੈ, ਵਾਇਰਲ ਹੋ ਰਿਹਾ, ਹੁਣੇ ਪਤਾ ਲੱਗ ਰਿਹਾ ਉਸ ਗੱਲ ਤੋਂ। ਕੀ ਇਹੋ ਜਿਹਾ ਕਾਰਨ ਬਣ ਗਿਆ ਵਿਧਾਇਕ ਸਾਹਿਬ ਦੇ ਪੀਏ ਤੇ ਤੁਹਾਨੂੰ ਐਪਲੀਕੇਸ਼ਨ ਦੇਣੀ ਪਈ?
ਇਹਨਾਂ ਦੇ ਇੱਕ ਪੀਏ ਹੈ ਜੱਗੀ। ਮੈਨੂੰ ਤਾਂ ਇੱਕ ਦਿਨ ਫੋਨ ਆਇਆ, ਐਕਚੁਅਲੀ ਨਾ ਪਿੱਛੇ ਜੇ ਟੈਂਡਰਾਂ ਦਾ ਕੋਈ ਰੌਲਾ ਮਸਲਾ ਜਿਹਾ ਚੱਲ ਰਿਹਾ ਸੀ। ਮੈਨੂੰ ਤਾਂ ਪਤਾ ਹੀ ਨਹੀਂ ਯਾਰ ਜੱਗੀ ਕੌਣ ਹੈ। ਉਹਨਾਂ ਦਾ ਫੋਨ ਆਉਂਦਾ ਵੀ ਜੀ ਮੈਂ ਜੱਗੀ ਬੋਲਦਾ, ਮੈਂ ਐਮਐਲਏ ਸਾਹਿਬ ਦਾ ਪੀਏ ਹਾਂ ਤੇ ਮੈਨੂੰ ਵੀ ਤੁਸੀਂ ਹੁਣ ਐਮਐਲਏ ਸਾਹਿਬ ਦੇ ਅਗੇਂਸਟ ਫੋਨ ਕਰੋਗੇ, ਇਹ ਟੈਂਡਰ ਅਸੀਂ ਟਿੰਟੂ ਨੂੰ ਦਵਾਉਣੇ। ਹੂੰ ਸਿੱਧਾ ਵੀ ਜੇ ਐਮਐਲਏ ਸਾਹਿਬ ਨੇ ਕਿਹਾ ਵੀ ਜੇ ਉਹਦੇ 'ਚ ਕੋਈ ਲੱਤ ਫਸਾਊਗਾ ਤੇ ਅਸੀਂ ਉਹਨੂੰ ਖਰਾਬ ਕਰਾਂਗੇ। ਮੇਰੇ ਵੀ ਵਪਾਰ ਦੇ ਰਿਗਾਰਡਿੰਗ ਉਹਨਾਂ ਨੇ ਗਲਤ ਸ਼ਬਦ ਵਰਤੇ। ਮੈਂ ਉਦੋਂ ਹੀ ਦੋ ਮਿੰਟ ਬਾਅਦ ਐਸਐਸਪੀ ਸਾਹਿਬ ਨੂੰ ਕਾਲ ਕੀਤੀ ਵੀ ਐਸਐਸਪੀ ਸਾਹਿਬ, ਜੇ ਇਹ ਜਿਹੇ ਬੰਦੇ ਮੈਨੂੰ ਥ੍ਰੈਟਨ ਕਰਨਗੇ ਤੇ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ ਤੇ ਮੈਂ ਤੁਹਾਨੂੰ ਰਿਟਨ ਫਾਰਮ ਦੇ ਵਿੱਚ ਇੱਕ ਐਪਲੀਕੇਸ਼ਨ ਦਿੰਦਾ, ਇਹ 'ਤੇ ਕਾਰਵਾਈ ਕਰੋ ਤੇ ਨਾਲੇ ਪਰਚਾ ਦਿਓ।
ਸਤਿ ਸ਼੍ਰੀ ਅਕਾਲ ਪੰਜਾਬੀਓ, ਤੁਸੀਂ ਦੇਖ ਰਹੇ ਹੋ F News Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਜਿਹੜੀ ਸ਼ਖਸੀਅਤ ਨਾਲ ਮਿਲਾਉਣ ਜਾ ਰਹੇ ਹਾਂ, ਉਹ ਸ਼ਖਸੀਅਤ ਫਰੀਦਕੋਟ 'ਚ ਜਾਂ ਪੰਜਾਬ 'ਚ ਜਾਣ ਪਹਿਚਾਣ ਦੀ ਬਿਲਕੁਲ ਮੁਹਤਾਜ ਨਹੀਂ, ਕਿਉਂਕਿ ਬੜੇ ਲੰਮੇ ਸਮੇਂ ਤੋਂ ਉਹਨਾਂ ਨੇ ਸਮਾਜ ਸੇਵਾ ਦੇ ਖੇਤਰ 'ਚ ਅਹਿਮ ਜ਼ਿੰਮੇਵਾਰੀ ਨਿਭਾਉਂਦੇ ਹੋਏ ਲੋੜਵੰਦਾਂ ਦੀ ਮਦਦ ਕਰਨਾ ਜਾਂ ਸਮਾਜ ਸੇਵਾ ਕਰਨਾ ਮੁੱਖ ਮਕਸਦ ਰਿਹਾ। ਹੁਣ ਉਹ ਰਾਜਨੀਤੀ ਦੇ ਵਿੱਚ ਵੀ ਉਤਰੇ ਹੈ। ਕੁਝ ਉਹਨਾਂ ਦੇ ਉੱਪਰ ਦੋਸ਼ ਵੀ ਲਾਏ ਜਾ ਰਹੇ ਹੈ ਕੁਝ ਲੋਕਾਂ ਵੱਲੋਂ, ਕੰਟਰੋਵਰਸੀ ਦੇ ਵਿੱਚ ਵੀ ਉਹਨਾਂ ਦਾ ਨਾਮ ਆ ਰਿਹਾ, ਕਿਸ ਕਾਰਨ ਆ ਰਿਹਾ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਰਸ਼ ਸੱਚਰ ਆਪਣੇ ਨਾਲ ਰਹਿਣਗੇ। ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ, ਤੁਸੀਂ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ ਜੀ ਬਾਂਬਾ ਸਾਹਿਬ, thank you ਤੁਹਾਡਾ, ਤੁਸੀਂ ਇੱਥੇ ਆਏ ਤੇ ਤੁਹਾਡਾ ਸਵਾਗਤ ਹੈ। ਤੁਸੀਂ ਅੱਜ ਹਵੇਲੀ ਆਏ, ਚਲੋ ਤੁਸੀਂ ਮੈਨੂੰ ਕਾਫੀ ਸਮੇਂ ਤੋਂ ਆਪਾਂ ਦੋਨੋਂ ਗੱਲ ਕਰ ਰਹੇ ਸੀ, ਤੁਹਾਡਾ ਧੰਨਵਾਦ ਇੱਥੇ ਆਉਣ ਤੇ ਜੀ।
ਸਰ, ਸਮਾਜ ਸੇਵਾ ਦੀ ਚੇਤਕ ਕਿੱਥੋਂ ਲੱਗ ਗਈ? ਕਿਉਂਕਿ ਤੁਸੀਂ ਤਾਂ ਰਾਜਨੀਤੀ 'ਚ ਪਿਛੋਕੜ ਦੇਖੀਏ ਤਾਂ ਰਾਜਾ ਵੜਿੰਗ ਨਾਲ ਕਾਫੀ ਲੰਮੇ ਸਮੇਂ ਤੋਂ ਕੰਮ ਕਰ ਰਹੇ ਸੀ।
ਸਮਾਜ ਸੇਵੀ ਤਾਂ ਜੀ ਜਦੋਂ ਮੈਂ ਛੋਟਾ ਹੁੰਦਾ ਸੀ ਤੇ ਛੋਟੇ ਹੁੰਦੇ ਤੋਂ ਹੀ ਮੇਰਾ ਬੜਾ ਮਨ ਹੁੰਦਾ ਸੀ ਵੀ ਸਮਾਜ ਦੇ ਲਈ ਕੁਛ ਨਾ ਕੁਛ ਕਰਨਾ ਚਾਹੀਦਾ। ਛੋਟੇ ਹੁੰਦਿਆਂ ਮੈਂ ਕਈ ਵਾਰੀ ਪੰਛੀਆਂ ਨੂੰ ਜਦੋਂ ਦਾਣੇ ਪਾਉਣੇ ਤੇ ਮੈਂ ਪੰਛੀਆਂ ਦੇ ਆਲ੍ਹਣੇ ਲੈ ਆਉਣੇ ਤੇ ਉੱਥੇ ਦਰੱਖਤਾਂ 'ਤੇ ਟੰਗਣੇ। ਮੈਂ ਹੁਣ ਮੇਰੀ ਉਮਰ ਛੱਤੀ ਸੈਂਤੀ ਸਾਲ ਹੈ ਤੇ ਮੈਂ ਮੈਨੂੰ ਲੱਗਦਾ ਤੇਈ ਚੌਵੀ ਸਾਲ ਤੋਂ ਪੰਛੀਆਂ ਨੂੰ ਦਾਣੇ ਪਾ ਰਿਹਾ। ਅੱਜ ਵੀ ਜੇ ਮੈਂ ਗਿਣਾਂ ਤਾਂ ਡੇਲੀ ਮੈਂ ਇੱਕ ਜਗ੍ਹਾ ਇੱਕ ਇਹੋ ਜਿਹੀ ਕ੍ਰੀਏਟ ਕਰ ਲਈ ਜਿੱਥੇ ਹਜ਼ਾਰਾਂ ਹੀ ਪੰਛੀ ਆਉਂਦਾ ਅਤੇ ਉੱਥੇ ਦਾਣਿਆਂ ਦਾ, ਪਾਣੀ ਦਾ, ਮੈਂ ਪ੍ਰੋਪਰ ਉਹਨਾਂ ਦੇ ਆਲ੍ਹਣਿਆਂ ਦਾ ਬਹੁਤ ਵਧੀਆ ਇੱਕ ਸ਼ੁਰੂਆਤ ਤੋਂ ਹੀ ਕੰਮ ਕੀਤਾ ਹੋਇਆ। ਉਹ ਤੋਂ ਬਾਅਦ ਮਨ ਕੀਤਾ ਵੀ ਜਿਹੜਾ ਐਨ ਜੀ ਓ ਦੇ ਖੇਤਰ ਦੇ ਵਿੱਚ ਕੀ ਕੀ ਕੰਮ ਹੋ ਸਕਦੇ ਆ। ਹੌਲੀ ਹੌਲੀ ਬੜੇ ਵੱਡੀਆਂ ਐਨ ਜੀ ਓਜ਼ ਨਾਲ ਜੁੜੇ, ਰੋਟਰੀ ਕਲੱਬ ਦੇ ਨਾਲ ਜੁੜੇ, ਉਹਦੇ ਵਿੱਚ ਅੱਗੇ ਵਧੇ, ਬੜੇ ਕੰਮ ਕੀਤੇ। ਸਾਲ ਦੋ ਹਜ਼ਾਰ ਬਾਈ ਤੋਂ ਲੈ ਕੇ ਤੇਈ ਦੇ ਵਿੱਚ ਮੇਰੀ rotary club the as an president ਮੇਰੀ ਟਰਮ ਸੀ। ਉਹਦੇ ਵਿੱਚ ਮੈਂ ਬਹੁਤ ਬੇਸ਼ੁਮਾਰ ਕੰਮ ਕੀਤੇ, ਤਿੰਨ ਸੌ ਪੈਂਹਠ ਦਿਨਾਂ 'ਚੋਂ ਇੱਕ ਸੌ ਬਾਹਠ ਦਿਨ ਕੰਮ ਕੀਤਾ, ਜਿਹਦੀ ਕਿ ਮੈਂ ਇੱਕ ਇੱਕ ਪ੍ਰੋਫਾਈਲ ਵੀ ਸ਼ੇਅਰ ਕੀਤੀ ਸੀ, ਜਿਹਦੇ ਵਿੱਚ ਮੈਂ ਪੰਜ ਸੌ ਗਾਵਾਂ ਨੂੰ ਵੀ ਰੈਸਕਿਊ ਕਰਕੇ ਗਊਸ਼ਾਲਾ ਭੇਜਿਆ, ਜਿਹੜਾ ਕਿ ਮੇਰਾ ਮੇਨ ਪ੍ਰੋਜੈਕਟ ਸੀ। ਸ਼ਹਿਰ ਦੇ ਵਿੱਚ ਬੜੇ ਸਾਈਨ ਬੋਰਡੇਜ ਲਵਾਏ, ਜਿਹੜੇ ਸਪੀਡ ਬੋਰਡਸ ਹੁੰਦੇ ਆ, ਅਵੇਅਰਨੈਸ ਕ੍ਰੀਏਟ ਕੀਤੀ ਵੀ ਤੁਸੀਂ ਬੱਚਿਆਂ ਨੂੰ ਅਵੇਅਰਨੈਸ ਦੇ ਜਿਹੜੇ ਹੈਗੇ ਲੈਕਚਰਸ ਦਿੱਤੇ, ਕੈਂਸਰ ਦੇ ਰਿਗਾਰਡਿੰਗ ਲੈਕਚਰਸ ਦਿੱਤੇ, ਕੈਂਸਰ ਦੇ ਬੜੇ ਕੈਂਪ ਲਗਾਏ, ਅੱਖਾਂ ਦੇ ਬਹੁਤ ਕੈਂਪ ਲਗਾਏ। ਦਸ ਹਜ਼ਾਰ ਦੇ ਕਰੀਬ ਅਸੀਂ ਉਦੋਂ ਐਨਕਾਂ ਦੇ ਕੈਂਪ ਲਗਾਏ, ਲੋਕਾਂ ਦੀ ਨਿਗਾਹ ਚੈੱਕ ਕਰਕੇ ਲੋਕਾਂ ਨੂੰ ਫ੍ਰੀ ਆਫ ਕਾਸਟ ਜਿਹੜੀਆਂ ਨਿਗਾਹ ਦੀਆਂ ਐਨਕਾਂ ਵੀ ਪ੍ਰੋਵਾਈਡ ਕਰੀਆਂ। ਇਹੋ ਜਿਹੀਆਂ ਕੰਮ ਬੇਸ਼ੁਮਾਰ ਕੰਮ ਜਿਹੜੇ ਹੈਗੇ, ਪਰਮਾਤਮਾ ਮੈਨੂੰ ਆਸ਼ੀਰਵਾਦ ਦੇਈ ਗਿਆ, ਸਿਹਤ ਦੇਈ ਗਏ ਤੇ ਮੈਂ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਅੱਗੇ ਵਧੀ ਗਿਆ।
ਕੰਮ ਤਾਂ ਬਹੁਤ ਵਧੀਆ ਕਰੀ ਜਾਂਦੇ, ਪਰ ਤੁਹਾਡੇ ਏਰੀਏ ਦੇ ਵਿੱਚ ਹੀ ਸਵਾਲ ਥੋੜ੍ਹਾ ਜਿਹਾ ਕਰੜਾ ਹੋਊਗਾ, ਮੁਹੱਲਾ ਵਾਸੀ ਤੁਹਾਡੇ ਤੋਂ ਕਿਉਂ ਔਖੇ ਆ? ਦੋ ਵਾਰੀ ਧਰਨਾ ਲੱਗ ਗਿਆ ਤੁਹਾਡੇ ਬਾਰ ਦੇ ਅੱਗੇ।
ਮਹੱਲਾ ਵਾਸੀ ਨਹੀਂ ਕਹਿ ਸਕਦੇ, ਕੁਛ ਬੰਦੇ ਕਹਿ ਸਕਦੇ ਹੋ। ਕੁਛ ਬੰਦਿਆਂ ਨੂੰ ਨਾ ਇੱਕ ਈਗੋ ਪ੍ਰੋਬਲਮ ਹੁੰਦੀ ਹੈ ਵੀ ਮੈਂ ਜਿਨ੍ਹਾਂ ਦੇ ਵਿੱਚ ਮੈਂ ਵੜੀ ਹੁੰਦੀ ਹੈ। ਮੇਰੇ ਕੋਲ ਇੱਕ ਬਹੁਤ ਸਾਲ ਪਹਿਲਾਂ, ਤੇਰਾਂ ਚੌਦਾਂ ਸਾਲ ਪਹਿਲਾਂ ਮੈਂ ਇੱਕ ਸਕੂਲ ਲਈ ਜਗ੍ਹਾ ਖਰੀਦੀ, ਇੱਕ ਜਿੱਥੇ ਮੇਰੀ ਹਵੇਲੀ ਉਹਦੇ ਬੈਕ ਸਾਈਡ 'ਤੇ ਇੱਕ ਸਕੂਲ ਦੀ ਜਗ੍ਹਾ ਹੈ। ਉਸ ਸਕੂਲ ਦੇ ਵਿੱਚ ਜਿਹੜਾ ਹੈਗਾ ਮੈਂ ਬਾਰਾਂ ਸਾਲ ਪਹਿਲਾਂ ਉਹਦੇ ਵਿੱਚ ਸਕੂਲ ਬਣਾਇਆ। ਉਸ ਜਗ੍ਹਾ ਦੇ ਵਿੱਚ ਉਹਦਾ ਜਿਹੜਾ ਜ਼ੋਨਿੰਗ ਪਲਾਨ ਸੀਗਾ ਉਹ ਸਕੂਲ ਦੇ ਵਿੱਚ ਪਾਸ ਹੋਇਆ ਹੋਇਆ ਸੀ। ਜਦੋਂ ਕਿਸੇ ਵੀ ਪੁੱਡਾ ਅਪਰੂਵਡ ਕਲੋਨੀ ਦੇ ਵਿੱਚ ਆਪਾਂ ਜਾਂਦੇ ਹਾਂ ਨਾ ਜੀ, ਪੁੱਡਾ ਅਪਰੂਵਡ ਕਲੋਨੀ ਦੇ ਵਿੱਚ ਲੇਆਊਟ ਪਲਾਨਸ ਹੁੰਦੇ ਆ ਵੀ ਪੁੱਡਾ ਪਹਿਲਾਂ ਪਾਸ ਕਰਵਾਉਂਦੀ ਹੈ ਵੀ ਤੁਸੀਂ ਕਿਸ ਚੀਜ਼ 'ਚ ਪਲਾ ਪਲਾਨ ਪਾਸ ਕਰਵਾਉਣਾ ਹੈ ਕੋਲੋਨਾਈਜ਼ਰਸ ਤੋਂ। ਕੋਲੋਨਾਈਜ਼ਰ ਨੇ ਅੱਜ ਤੋਂ ਸੋਲਾਂ ਸਾਲ ਪਹਿਲਾਂ ਉਹ ਜਗ੍ਹਾ ਸਕੂਲ ਦੇ ਵਿੱਚ ਪਾਸ ਕਰਵਾਈ। ਜਦੋਂ ਕਰੋਨਾ ਆਇਆ, ਮੇਰਾ ਸਕੂਲ ਚੱਲ ਰਿਹਾ ਸੀ ਤੇ ਕਰੋਨਾ ਦੇ ਵਿੱਚ ਮੇਰਾ ਸਕੂਲ ਬੰਦ ਹੋ ਗਿਆ। ਅਸੀਂ ਉਦੋਂ ਦੋ ਹਿੱਸੇਦਾਰ ਸੀ। ਦੋਨਾਂ ਚੋਂ ਜਦੋਂ ਅਸੀਂ ਜਦੋਂ ਸਕੂਲ ਬੰਦ ਹੋ ਗਿਆ, ਦੋ ਸਾਲ ਉੱਤੇ ਸਾਰਾ ਕੁਝ ਨੁਕਸਾਨ ਹੋਣ ਤੋਂ ਬਾਅਦ ਅਸੀਂ ਦੋਨਾਂ ਨੇ ਆਪਸ 'ਚ ਬੈਠ ਕੇ ਵਿਚਾਰ ਕੀਤਾ ਵੀ ਜਾਂ ਇਹ ਜਗ੍ਹਾ ਤੁਸੀਂ ਰੱਖ ਲਓ ਜਾਂ ਮੈਂ ਰੱਖ ਲਾਂ, ਤੇ ਚਲੋ ਮਿਊਚੁਅਲੀ ਅੰਡਰਸਟੈਂਡਿੰਗ ਦੇ ਨਾਲ ਉਹ ਜਗ੍ਹਾ ਮੈਂ ਰੱਖ ਲਈ ਜੀ। ਉਸ ਤੋਂ ਬਾਅਦ ਜਿਹੜਾ ਜ਼ੋਨਿੰਗ ਪਲਾਨ ਮੈਂ ਤੁਹਾਨੂੰ ਦੱਸ ਰਿਹਾ ਹਾਂ, ਉਹ ਜ਼ੋਨਿੰਗ ਪਲਾਨ ਮੈਂ ਪੁੱਡਾ ਕੋਲੇ, ਸੀਏ ਪੁੱਡਾ ਕੋਲੇ ਰਿਕੁਐਸਟ ਪਾਈ ਵੀ ਮੈਂ ਇਹ ਜ਼ੋਨਿੰਗ ਪਲਾਨ ਸਕੂਲ ਤੋਂ ਚੇਂਜ ਕਰਕੇ ਇਹਨੂੰ ਮੈਂ ਹੋਟਲ ਦੇ ਵਿੱਚ ਚੇਂਜ ਕਰਨਾ ਚਾਹੁੰਦਾ, ਜਿਹਨੂੰ ਉਹ ਕਲੱਬ ਦਾ ਰੂਪ ਦਿੰਦੇ ਹੈਗੇ ਆ ਵੀ ਹੋਟਲ ਨੂੰ ਕਲੱਬ ਦਾ ਇੱਕ ਪੁੱਡਾ ਦਾ ਇੱਕ ਨੋਰਮ ਹੈ ਵੀ ਤੁਸੀਂ ਜੇ ਚੇਂਜ ਕਰਾਉਣਾ ਚਾਹੁੰਦੇ ਹੋ ਤੇ ਕਲੱਬ ਦੇ ਵਿੱਚ ਉਹ ਚੇਂਜ ਕਰ ਸਕਦੇ। ਮੈਂ ਬਾਏ ਨੋਰਮ ਐਪਲੀਕੇਸ਼ਨ ਦੇ ਨਾਲ ਮੈਂ ਉਹਨੂੰ ਕਲੱਬ ਦੇ ਵਿੱਚ ਚੇਂਜ ਕਰਾਇਆ। ਪ੍ਰੋਪਰ ਮੈਨੂੰ ਮਹਿਕਮੇ ਨੇ ਸੀ ਐਲ ਯੂ ਦਿੱਤਾ, ਜਿਹੜਾ ਕਿ ਸੀ ਐਲ ਯੂ ਪ੍ਰੋਪਰ ਮੇਰੇ ਕੋਲ ਪੇਪਰ ਫਾਰਮ ਦੇ ਵਿੱਚ ਹੈ। ਇਸੇ ਕਰਕੇ ਸ਼ਾਇਦ ਮੈਂ ਜਿਹੜੀ ਇਹ ਲੜਾਈ ਲੜ ਸਕਿਆ, ਨਹੀਂ ਤਾਂ ਉਹ ਜਿਹੜੇ ਇਹਨੂੰ ਤੁਸੀਂ ਮੁਹੱਲਾ ਵਾਸੀ ਨਾ ਕਹੋ, ਪੰਜ ਸੱਤ ਵਾਸੀ ਕਹੋ, ਜਿਹੜੇ ਕਿ ਪੰਜ ਸੱਤ ਬੰਦੇ ਮੇਰੇ ਨਾਲ ਅੱਜ ਤੋਂ ਨਹੀਂ ਪੰਦਰਾਂ ਵੀਹ ਸਾਲ ਤੋਂ, ਇਹੋ ਜਿਹੇ ਬੰਦੇ ਹੋਣੇ ਵੀ ਚਾਹੀਦੇ ਬਾਂਬਾ ਸਾਹਿਬ। ਇਹ ਬੰਦੇ ਤੁਹਾਨੂੰ ਜ਼ਿੰਦਗੀ 'ਚ ਅੱਗੇ ਵਧਾਉਂਦੇ ਆ, ਤੁਹਾਨੂੰ ਇਹ ਸੇਧ ਦਿੰਦੇ ਆ ਵੀ ਭਾਈ ਟਿਕ ਕੇ ਨਾ ਬਹਿ, ਅੱਗੇ ਵਧ, ਤੇ ਉਹ ਚੱਲੀ ਜਾਂਦਾ ਜੀ।
ਇਹਨਾਂ ਪੰਜ ਸੱਤ ਬੰਦਿਆਂ ਦੇ ਕਰਕੇ ਵੀ ਉਹਨਾਂ ਨੇ ਇੱਕ ਹੋਰ ਦੋਸ਼ ਲਾਤਾ ਤੁਹਾਡੇ ਤੇ, ਕਹਿੰਦੇ ਜੀ ਹਵੇਲੀ ਦੇ ਅੱਗੇ ਸ਼ੈੱਡ ਪਾ ਲਏ ਆ, ਪੱਕੇ ਸ਼ੈੱਡ ਪਾ ਕੇ ਨਜਾਇਜ਼ ਕਬਜ਼ਾ ਕਰ ਲਿਆ।
ਦੇਖੋ, ਇਹਦਾ ਵੀ ਇਹਦੇ ਵਿੱਚ ਵੀ ਮੈਂ ਪੇਪਰ ਫਾਰਮ ਦੇ ਵਿੱਚ ਸੀਏ ਸਾਹਿਬ ਨੂੰ ਇੱਕ ਰਿਕੁਐਸਟ ਦਿੱਤੀ। ਸੀਏ ਸਾਹਿਬ ਨੇ ਇੱਕ ਰਿਟਨ ਆਰਡਰ ਕੱਢੇ ਵੀ ਬਕਾਇਦਾ, ਜੋ ਕਿ ਰੂਲ ਵੀ ਹੈ ਵੈਸੇ। ਸੀਏ ਸਾਹਿਬ ਨੇ ਇੱਕ ਰਿਟਨ ਦੇ ਵਿੱਚ ਆਰਡਰਸ ਕੱਢੇ, ਜਿਸ ਆਰਡਰਸ ਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਵੀ ਇਹ ਐਫੀਡੇਵਿਟ ਦੇਣ ਜੇ ਕੱਲ ਨੂੰ ਰੋਡ ਵਾਈਂਡਿੰਗ ਹੁੰਦੀ ਹੈ ਜਾਂ ਜੇ ਸਾਨੂੰ ਸਰਕਾਰ ਨੂੰ ਇਹ ਜਗ੍ਹਾ ਦੀ ਲੋੜ ਪੈਂਦੀ ਹੈ ਤੇ ਇਹ ਉਦੋਂ ਹੀ ਜਗ੍ਹਾ ਖਾਲੀ ਕਰਨਗੇ। ਤੇ ਮੈਂ ਉਹ ਐਫੀਡੇਵਿਟਸ ਇੱਕ ਸਾਲ ਪਹਿਲਾਂ ਇੱਕ ਸਾਲ ਪਹਿਲਾਂ ਮੈਂ ਉਹ ਐਫੀਡੇਵਿਟ ਦੇ ਚੁੱਕਿਆ।
ਮਤਲਬ ਜਦੋਂ ਉਹ ਕਹਿਣਗੇ ਉਦੋਂ ਖਾਲੀ ਹੋ ਜੂਗਾ?
ਯਾਰ ਬ੍ਰਦਰ, ਇਹ ਨਾ ਬੜੀ ਅੰਡਰਸਟੈਂਡਿੰਗ ਵਾਲੀ ਗੱਲ ਹੈ। ਤੁਸੀਂ ਵੇਖੋ ਵੀ ਜੇ ਸਰਕਾਰ ਨੇ ਸੜਕ ਚੌੜੀ ਕਰਨੀ ਹੈ, ਉਹ ਅਰਸ਼ ਨੂੰ ਪੁੱਛ ਕੇ ਨਹੀਂ ਕਰਨੀ। ਸਰਕਾਰ ਦੇ ਨੋਰਮਸ ਹੈ ਤੇ ਅਰਸ਼ ਨੂੰ ਉਹ ਪਿੱਛੇ ਹੋਣਾ ਪੈਣਾ। ਇਹ ਮੈਨੂੰ ਨਹੀਂ ਇਕੱਲੇ ਨੂੰ ਹੋਣਾ ਪੈਣਾ। ਤੁਸੀਂ ਨਹਿਰਾਂ ਤੋਂ ਸ਼ੁਰੂ ਹੋ ਜਾਓ ਕੋਟਕਪੂਰਾ ਰੋਡ ਪੁਲ ਤੱਕ, ਤੁਸੀਂ ਦੱਸ ਸਕਦੇ ਹੋ ਕਿੰਨੀਆਂ ਜਗ੍ਹਾ ਨੇ ਸ਼ੈੱਡ ਪਾਏ ਹੋਏ? ਮੈਂ ਤੁਹਾਨੂੰ ਗਿਣਤੀ ਦੀ ਜਗ੍ਹਾ ਗਿਣਾ ਸਕਦਾ, ਸੌ ਜਗ੍ਹਾ ਇਹੋ ਜਿਹੀਆਂ। ਤੇ ਅਰਸ਼ ਹੀ ਟਾਰਗੇਟ ਕਿਉਂ?
ਮੈਂ ਉਸੇ ਗੱਲ ਤੇ ਆ ਰਿਹਾ ਸੀ, ਕਿਉਂ ਟਾਰਗੇਟ ਕੀਤਾ ਜਾ ਰਿਹਾ ਵਾਰ-ਵਾਰ ਅਰਸ਼ ਨੂੰ ਹੀ?
ਐ ਆ ਬ੍ਰਦਰ, ਜਦੋਂ ਤੁਸੀਂ ਅੱਗੇ ਜ਼ਿੰਦਗੀ ਦੇ ਵਿੱਚ ਕਹਿੰਦੇ ਵੱਧਦੇ ਹੋ ਨਾ, ਤੇ ਤੁਹਾਡੇ ਦੁਸ਼ਮਣ ਵੀ ਵੱਧਦੇ ਆ ਤੇ ਤੁਹਾਡੇ ਦੋਸਤ ਵੀ ਵੱਧਦੇ ਆ, ਪਰ ਦੁਸ਼ਮਣਾਂ ਨੂੰ ਵੀ ਨਾਲ ਰੱਖਣਾ ਜ਼ਰੂਰੀ ਹੈ। ਉਹਦਾ ਰੀਜ਼ਨ ਹੈ ਵੀ ਤੁਸੀਂ ਅੱਗੇ ਤਾਂ ਹੀ ਵਧੋਗੇ ਜੇ ਦੁਸ਼ਮਣ ਹੈ।
ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ, ਛੱਡ ਕੇ ਆਏ ਹੋ ਤੁਸੀਂ ਉਹਨਾਂ ਨੂੰ, ਕੱਟੇ ਦਾ ਬਲਦ ਭਣਵਈਆ। ਕੀ ਚੱਕਰ ਕੀ ਹੋ ਗਿਆ? ਤੇ ਦੂਜੇ ਪਾਸੇ ਆਪ ਜੁਆਇਨ ਕਰਨ ਦਾ ਕੀ ਕਾਰਨ ਇਹੋ ਜਿਹਾ ਬਣ ਗਿਆ? ਬੜੇ ਲੰਮੇ ਸਮੇਂ ਤੋਂ ਤੁਹਾਡੀ ਰਿਸ਼ਤੇਦਾਰੀ ਹੈ, ਰਹੇ ਵੀ ਹੋ। ਜੇ ਆਪਾਂ ਗੱਲ ਕਰ ਲਈਏ ਬਾਰਾਂ ਤੋਂ ਲੈ ਕੇ ਤੇ ਤੇਈ ਚੌਵੀ ਆ ਗਿਆ, ਚੌਵੀ ਆ ਚੱਲਿਆ, ਬੜਾ ਲੰਮਾ ਸਮਾਂ ਤੁਸੀਂ ਕਾਂਗਰਸ ਦੇ ਵਿੱਚ ਗਿੱਦੜਬਾਹਾ ਦੇ ਵਿੱਚ ਬੜਾ ਵਰਕ ਕੀਤਾ।
ਐ ਆ ਬ੍ਰਦਰ, ਜਦੋਂ ਅੱਜ ਕੱਲ੍ਹ ਜਿਹੜੀਆਂ ਰਿਸ਼ਤੇਦਾਰੀਆਂ ਨਾ, ਜਦੋਂ ਮਤਲਬ ਖਤਮ ਹੋ ਜਾਏ ਤਾਂ ਰਿਸ਼ਤੇਦਾਰੀ ਖਤਮ ਹੋ ਜਾਂਦੀ। ਇਸ ਕਰਕੇ ਮੈਂ ਇਸ ਗੱਲ ਤੇ ਜਿਹੜਾ ਇੰਨਾ ਹੀ ਬਿਆਨ ਦੇਵਾਂਗਾ, ਜਦੋਂ ਤੁਹਾਡੀ ਲੋੜ ਖਤਮ ਹੋ ਜੇ ਨਾ ਤੇ ਰਿਸ਼ਤੇਦਾਰੀ ਖਤਮ ਹੋ ਜਾਂਦੀ।
ਨਹੀਂ ਲੱਗਦਾ ਨਹੀਂ ਕਿ ਵੀ ਉਹ ਬਿਆਨ ਦਿਲ ਨੂੰ ਕਿਤੇ ਨਾ ਕਿਤੇ ਡੁੰਗਿਆ ਉਹ ਬਿਆਨ?
ਠੀਕ ਹੈ, ਉਹਨਾਂ ਨੇ ਆਪਦੀ ਜਿਹੜੀ ਇਹ ਸਿਆਣਪ ਦੇ ਨਾਲ ਬਿਆਨ ਦਿੱਤਾ, ਬਟ ਠੀਕ ਹੈ ਵੀ ਮੇਰੇ ਮਨ 'ਚ ਅੱਜ ਵੀ ਉਹਨਾਂ ਦੀ ਕਦਰ ਹੈ। ਪਰ ਇਹ ਠੀਕ ਹੈ ਵੀ ਕਈ ਵਾਰੀ ਮੌਜੂਦਾ ਹਾਲਾਤਾਂ ਨੂੰ ਵੇਖਦੇ ਹੋਏ ਹੋ ਸਕਦਾ ਉਹਨਾਂ ਨੇ ਬਿਆਨ ਦੇਤਾ ਹੋਵੇ, ਬਟ ਇਹ ਲੋਕ ਤੇ ਇਹ ਜਿਹੜਾ ਰਿਸ਼ਤਾ ਹੈ, ਇਹ ਲੋਕਾਂ ਨੂੰ ਪਤਾ ਹੈ ਵੀ ਇਹ ਰਿਸ਼ਤੇ ਖਤਮ ਨਹੀਂ ਹੋ ਸਕਦੇ, ਪਾਰਟੀਬਾਜ਼ੀ ਦੇ ਨਾਲ ਤਾਂ ਘੱਟੋ ਘੱਟ ਨਹੀਂ ਹੋ ਸਕਦੇ।
ਜੇ ਪੁਰਾਣੇ ਕਾਂਗਰਸੀਆਂ ਨੂੰ ਲੋੜ ਪੈ ਗਈ ਜਾਓਗੇ?
ਜੇ ਕੋਈ ਪੁਰਾਣੇ ਕਾਂਗਰਸੀਆਂ ਨੂੰ ਲੋੜ ਪੈ ਗਈ ਜਾਊਂਗੇ, ਜੇ ਕੋਈ ਉਹਨਾਂ ਦਾ ਜੈਨੂਅਨ ਕੰਮ ਹੋਊਗਾ ਤਾਂ ਜ਼ਰੂਰ ਜਾਊਂਗਾ। ਇਨਸਾਨ ਪਹਿਲਾਂ, ਬਾਕੀ ਸਾਰੀਆਂ ਚੀਜ਼ਾਂ ਬਾਅਦ ਚੋਂ।
ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਕੀ ਕਾਰਨ ਹੈ? ਪਹਿਲੀ ਵਾਰੀ ਦੱਸ ਰਹੇ ਹੋ ਤੁਸੀਂ ਮੀਡੀਆ 'ਚ, ਮੈਂ ਕਿਹਾ ਵੀ ਹਜੇ ਤੱਕ ਤੁਸੀਂ ਕੋਈ ਇੰਟਰਵਿਊ ਨਹੀਂ ਕੀਤੀ ਗੀ ਜਦੋਂ ਦੀ ਜੁਆਇਨਿੰਗ ਕਰਕੇ ਆਏ ਹੋ, ਕੀ ਕਾਰਨ ਬਣ ਗਿਆ ਇਹੋ ਜਿਹਾ?
ਕੁਝ ਰੀਜ਼ਨ ਹੁੰਦੇ ਆ ਬ੍ਰਦਰ। ਮੈਂ ਤੇਰਾਂ ਚੌਦਾਂ ਸਾਲ ਬਹੁਤ ਮਿਹਨਤ ਕੀਤੀ। ਮੈਂ ਇੰਨੀ ਮਿਹਨਤ ਕੀਤੀ ਵੀ ਹਰ ਇੱਕ ਬੰਦਾ ਕਹਿੰਦਾ ਯਾਰ ਮੈਂ ਪੱਚੀ ਸਾਲ ਮਿਹਨਤ ਕੀਤੀ, ਪਰ ਪੱਚੀ ਸਾਲ 'ਚ ਕਿੰਨੇ ਦਿਨ ਕਿੰਨੇ ਦਿਨ ਤੁਸੀਂ ਮਿਹਨਤ ਕੀਤੀ? ਮੈਂ ਬਾਰਾਂ ਸਾਲ, ਸਾਲ 'ਚ ਇੱਕ ਸੌ ਤਿੰਨ ਸੌ ਪੈਂਹਠ ਦਿਨ ਆਉਂਦੇ ਆ, ਮੈਂ ਤਿੰਨ ਸੌ ਪੈਂਹਠ ਦਿਨਾਂ 'ਚੋਂ ਦੋ ਸੌ ਦਿਨ ਕੰਮ ਕੀਤਾ ਹੋਊਗਾ ਪਾਰਟੀ ਦੇ ਲਈ। ਫਿਰ ਮੇਰੇ ਸਾਲ ਕਿੰਨੇ ਬਣੇ?
ਪਰ ਮੈਨੂੰ ਲੱਗਿਆ ਵੀ ਮੇਰੀ ਉਨੀ ਜਿਹੜੀ ਹੈ, ਮੈਨੂੰ ਓਨਾ ਅਪ ਫਰੰਟ ਨਹੀਂ ਮਿਲਿਆ। ਮੈਨੂੰ ਜਿਹੜੇ ਹੈ ਆਮ ਆਦਮੀ ਪਾਰਟੀ ਦੇ ਫਰੰਟ, ਆਮ ਆਦਮੀ ਪਾਰਟੀ ਦੇ ਮਾਨਯੋਗ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੇ, ਮਾਨਯੋਗ ਮੁੱਖ ਮੰਤਰੀ ਆਪਣੇ ਭਗਵੰਤ ਮਾਨ ਜੀ ਦੇ ਸਿਧਾਂਤਾਂ ਦਾ ਤੇ ਆਈਡੀਓਲੋਜੀ ਦਾ ਮੈਨੂੰ ਬਹੁਤ ਵਧੀਆ ਲੱਗੀ। ਮੈਂ ਉਹਨੂੰ ਵੇਖਦੇ ਹੋਏ ਇੱਧਰ ਆਇਆ, ਕਿਉਂਕਿ ਇੱਧਰ ਇੱਕ ਚੰਗੇ ਬੰਦੇ ਨੂੰ, ਕੰਮ ਕਰਨ ਵਾਲੇ ਬੰਦੇ ਨੂੰ ਮੌਕੇ ਦਾ ਮੌਕਾ ਮਿਲ ਸਕਦਾ ਹੈ।
ਬੇਸ਼ੱਕ ਤੁਸੀਂ ਕਿਹਾ ਮੌਕਾ ਮਿਲ ਸਕਦਾ ਹੈ। ਫਰੀਦਕੋਟ ਦੇ ਵਿਧਾਇਕ ਹੈ ਗੁਰਦਿੱਤ ਸਿੰਘ ਸੇਖੋਂ, ਕਿਵੇਂ ਦੇਖਦੇ ਹੋ ਉਹਨਾਂ ਦੇ ਵਿਕਾਸ ਕਾਰਜਾਂ ਨੂੰ? ਚਿੱਟਾ ਆਮ ਹੈ, ਸੱਟਾ ਆਮ ਹੈ, ਨਸ਼ਾ ਆਮ ਹੋਇਆ ਪਿਆ, ਕ੍ਰਾਈਮ ਦਿਨ ਦੇ ਵੱਧਦਾ ਜਾ ਰਿਹਾ, ਰੁਕਣ ਦੀ ਥਾਂ ਤੇ ਮਤਲਬ ਲਗਾਤਾਰ ਚੱਲ ਰਿਹਾ। ਬੇਸ਼ੱਕ ਸਰਕਾਰ ਜ਼ੋਰ ਲਾ ਰਹੀ ਹੈ, ਤੁਹਾਡੀ ਪਾਰਟੀ ਦਾ ਵਿਧਾਇਕ ਆ ਹੁਣ, ਕਿਵੇਂ ਦੇਖਦੇ ਹੋ ਉਹਨਾਂ ਦੇ ਕਾਰਜ?
ਮੈਂ ਕਿਸੇ ਦੀ ਕਾਰਜਕਾਰੀ ਨਹੀਂ ਦੇਖਣਾ ਚਾਹੁੰਦਾ ਆਪਣੇ ਭਰਾ, ਕਿਸੇ ਦੀ ਕਾਰਜਕਾਰੀ ਨਹੀਂ ਦੇਖਣਾ ਚਾਹੁੰਦਾ। ਇਹਦੇ ਵਿੱਚ ਸਿਰਫ ਆਈਡੀਓਲੋਜੀ ਭਗਵੰਤ ਮਾਨ ਜੀ ਕਰਕੇ ਸਰਕਾਰ ਆਈ ਹੈ, ਉਹਨਾਂ ਦੇ ਕੰਮਾਂ ਕਰਕੇ ਸਰਕਾਰ ਆਈ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਵੀ ਭਗਵੰਤ ਮਾਨ ਜੀ ਨੂੰ ਦੇਖਦੇ ਹੋਏ ਸਰਕਾਰ ਆਉਣੀ ਹੈ, ਉਹਨਾਂ ਦੇ ਕੰਮਾਂ ਨੂੰ ਵੇਖਦੇ ਹੋਏ ਸਰਕਾਰ ਆਉਣੀ ਹੈ। ਹਾਂ, ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ ਮੈਂ ਵਾਅਦਾ ਕਰਦਾ ਹਾਂ ਤੇ ਬੇਨਤੀ ਕਰਦਾ ਹਾਂ, ਜਿਹੜੇ ਕੰਮ ਤੁਸੀਂ ਗਿਣਾਏ ਆ, ਜੇ ਕੋਈ ਮੇਰੇ ਕੋਲੇ ਇਹੋ ਜਿਹੀ ਕੋਈ ਸ਼ਿਕਾਇਤ ਲੈ ਕੇ ਆਊਗਾ, ਮੈਂ ਤਿੰਨ ਸੌ ਪਰਸੈਂਟ ਉਹਦੇ ਨਾਲ ਜਾਊਂਗਾ, ਉਸ ਸ਼ਿਕਾਇਤ ਦਾ ਸ਼ਿਕਾਇਤ ਦਾ ਸੌ ਪਰਸੈਂਟ ਹੱਲ ਕਰਵਾਊਂਗਾ। ਮੈਨੂੰ ਜੇ ਉਸ ਬੰਦੇ ਨੂੰ ਸੀਐਮ ਸਾਹਿਬ ਤੱਕ ਵੀ ਲੈ ਕੇ ਜਾਣਾ ਪਿਆ ਤੇ ਮੈਂ ਲੈ ਕੇ ਜਾਊਂਗਾ।
ਬੀਐਸਸੀ ਐਗਰੀਕਲਚਰ ਦੀ ਗੱਲ ਚੱਲ ਰਹੀ ਹੈ, ਫਰੀਦਕੋਟ 'ਚ ਲਗਾਤਾਰ ਧਰਨੇ ਲਾ ਰਹੇ ਆ ਨੌਜਵਾਨ। ਵਿਧਾਇਕ ਸਾਹਿਬ ਉੱਥੇ ਧਰਨੇ ਤੇ ਬਹਿੰਦੇ ਰਹੇ ਆ, ਕੁਲਤਾਰ ਸਾਹਿਬ ਵੀ ਧਰਨੇ ਤੇ ਬਹਿੰਦੇ ਰਹੇ ਆ। ਅੱਜ ਉਹ ਬੱਚੇ ਮਤਲਬ ਪਰੇਸ਼ਾਨੀ ਚੱਲ ਰਹੇ ਆ ਵੀ ਕੁਝ ਸੁਣ ਨਹੀਂ ਰਿਹਾ। ਸੱਚਰ ਜਾਣਗੇ ਉੱਥੇ?
ਬਿਲਕੁਲ ਜਾਊਂਗਾ ਜੀ, ਜੇ ਉਹ ਬੱਚੇ ਮੇਰੇ ਤੱਕ ਅਪਰੋਚ ਕਰਦੇ ਆ ਜਾਂ ਮੈਂ ਵੀ ਉਹਨਾਂ ਕੋਲੇ ਬਿਲਕੁਲ ਜਾਊਂਗਾ। ਜੇ ਉਹ ਮੈਨੂੰ ਕਹਿੰਦੇ ਆ ਵੀ ਮੈਂ ਸੀਐਮ ਸਾਹਿਬ ਤੱਕ ਦੋ ਸੌ ਪਰਸੈਂਟ ਤੁਹਾਨੂੰ ਇਹ ਤੁਹਾਡੇ ਮਾਧਿਅਮ ਰਾਹੀਂ ਵਾਅਦਾ ਕਰਦਾ ਵੀ ਉਹਨਾਂ ਨੂੰ ਮੈਂ ਸੀਐਮ ਸਾਹਿਬ ਤੱਕ ਮੀਟਿੰਗ ਦਾ ਸਮਾਂ ਲੈ ਕੇ ਸੀਐਮ ਸਾਹਿਬ ਨਾਲ ਮਿਲਵਾ ਸਕਦਾ। ਅੱਗੇ ਉਹਨਾਂ ਦਾ ਕੀ ਫੈਸਲਾ ਲੈਣਾ ਉਹ ਸੀਐਮ ਸਾਹਿਬ ਨੇ ਦੇਖਣਾ, ਪਰ ਮੈਂ ਬੜੀ ਪੋਜ਼ਿਟਿਵ ਮੀਟਿੰਗ ਕਰਾ ਸਕਦਾ।
ਸੱਚਰ ਸਾਹਿਬ, ਕੰਟਰੋਵਰਸੀ 'ਚ ਕਿਉਂ ਰਹਿੰਦੇ ਹੋ ਤੁਸੀਂ? ਕੀ ਕਾਰਨ ਬਣ ਜਾਂਦਾ ਇਹੋ ਜਿਹਾ? ਕਿਉਂਕਿ ਦੂਜੇ ਪਾਸੇ ਗੱਲ ਕਰੀਏ, ਫਰੀਦਕੋਟ ਦੀ ਬਾਬਾ ਫਰੀਦ ਸੰਸਥਾ ਹੈ, ਦੋ ਰਿਸ਼ਤੇਦਾਰੀਆਂ ਦਾ ਮਤਲਬ ਦੋ ਭਰਾਵਾਂ ਦਾ ਆਪਸੀ ਰੌਲਾ ਚੱਲ ਰਿਹਾ ਹੈ। ਤੁਸੀਂ ਇੱਕ ਵੀਡੀਓ ਵਾਇਰਲ ਕਰ ਦਿੰਦੇ ਹੋ ਬਾਬਾ ਫਰੀਦ ਦੇ ਅੰਦਰਲੀ, ਕੁਛ ਦਿਨ ਨਹੀਂ ਪੈਂਦੇ ਤੁਸੀਂ ਅਗਲੀ ਵੀਡੀਓ ਵੀ ਜਾਰੀ ਕਰ ਦਿੰਦੇ ਹੋ, ਡਰਾਈਵਰ ਜਿਹੜਾ ਉਹਨਾਂ ਦਾ ਡਰਾਈਵਰ ਹੈ ਉਹਦੀ ਵੀਡੀਓ ਵੀ ਤੁਸੀਂ ਜਾਰੀ ਕਰ। ਕਿਉਂ ਦੋਨੇ ਪਰਿਵਾਰਾਂ ਦੇ ਵਿੱਚ ਜੇ ਆਪਾਂ ਗੱਲ ਕਰ ਲਈਏ ਤੁਸੀਂ ਇਨਵੋਲਵ ਹੋ ਰਹੇ ਹੋ?
ਇਹ ਐ ਹੁੰਦਾ ਬ੍ਰਦਰ ਵੀ ਜਿਹੜਾ ਬੇਸਿਕਲੀ ਬਾਂਬਾ ਸਾਹਿਬ ਕਿਸੇ ਵੀ ਕਿਸੇ ਵੀ ਜ਼ਿੰਮੇਵਾਰ ਬੰਦੇ ਨੂੰ, ਮੈਂ ਹਰ ਇੱਕ ਫਰੀਦਕੋਟ ਦੇ ਵਾਸੀ ਨੂੰ ਬੇਨਤੀ ਕਰਾਂਗਾ, ਬਾਬਾ ਫਰੀਦ ਜੀ ਦਾ ਆਸ਼ੀਰਵਾਦ ਆਪਣੇ ਸਭ ਤੇ ਹੈ ਤੇ ਹੁਣ ਜਿਹੜਾ ਸਮਾਂ ਉਹ ਸਰਦਾਰ ਇੰਦਰਜੀਤ ਸਿੰਘ ਖਾਲਸਾ ਜੀ ਨੂੰ ਇਨਸਾਫ ਦਿਵਾਉਂਦਾ ਹੈ। ਮੈਨੂੰ ਇਕੱਲੇ ਨੂੰ ਨਹੀਂ, ਆਪਾਂ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਤੇ ਜੋ ਗੱਲ ਸੱਚ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ।
ਕਿਵੇਂ ਇਨਸਾਫ ਮਿਲੂਗਾ, ਕਿਵੇਂ ਦੇਖਦੇ ਹੋ ਤੁਸੀਂ? ਕੀ ਇਹੋ ਜਿਹਾ ਵੀ ਇਨਸਾਫ ਦੇ ਅਧੂਰਾ ਰਹਿ ਗਿਆ?
ਤੁਸੀਂ ਵੇਖੋ ਵੀ ਖਾਲਸਾ ਜੀ ਦੇ ਡਰਾਈਵਰ ਨੇ ਵੀਡੀਓ ਪਾਈ, ਉਹਦੇ ਵਿੱਚ ਜੋ ਉਹਨਾਂ ਨੇ ਗੱਲਾਂ ਦੱਸੀਆਂ ਤੇ ਬ੍ਰਦਰ ਆਪਾਂ ਤਾਂ ਬਾਹਰਲੇ ਸੀ, ਦਿਲ ਵਲੂੰਗਰਿਆ ਜਾਂਦਾ, ਦਿਲ ਨੂੰ ਮਹਿਸੂਸ ਹੁੰਦਾ ਵੀ ਯਾਰ ਇਹ ਇੰਨਾ ਕੁਛ, ਇੱਕ ਜਾਇਦਾਦ ਪਿੱਛੇ ਇੰਨਾ ਕੁਛ, ਇਹ ਤਾਂ ਇਨਸਾਨੀਅਤ ਹੀ ਖਤਮ ਹੋ ਗਈ। ਇਹਨਾਂ ਚੀਜ਼ਾਂ ਤੇ ਕੱਸ ਵੀ ਪਾਉਣਾ ਚਾਹੀਦਾ ਹੈ, ਇਹਨਾਂ ਚੀਜ਼ਾਂ ਤੇ ਕੰਟਰੋਲ ਵੀ ਕਰਨਾ ਚਾਹੀਦਾ ਹੈ, ਇਹਨਾਂ ਚੀਜ਼ਾਂ ਤੇ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਸਤਾਈ ਦੀ ਤਿਆਰੀ ਚੱਲ ਰਹੀ ਹੈ, ਲੱਗਦਾ ਸੱਚਰ ਸਾਹਿਬ ਫਰੀਦਕੋਟ ਤੋਂ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਆ, ਤਾਂ ਹੀ ਲੋਕਾਂ 'ਚ ਜ਼ਿਆਦਾ ਵਿਚਰ ਰਹੇ ਆ।
ਪਰਮਾਤਮਾ ਨੇ ਮੌਕਾ ਦਿੱਤਾ ਤਾਂ ਬ੍ਰਦਰ ਜੀ ਤੋੜ ਕੇ ਮਿਹਨਤ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਪਰਮਾਤਮਾ ਅੱਗੇ ਲੈ ਕੇ ਆਵੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਆਈਡੀਓਲੋਜੀ ਹੈ ਜਿਹੜੀ, ਆਉਣ ਵਾਲੇ ਸਮੇਂ ਸਾਡੇ ਵਰਗੇ ਯੰਗ ਲੀਡਰਾਂ ਨੂੰ ਉਹਨਾਂ ਨੇ ਅੱਗੇ ਲੈ ਕੇ ਆਉਣਾ ਹੈ ਜੋ ਕੰਮ ਕਰ ਸਕਦੇ ਹੈ।
ਕਿਹੜੀ ਇਹੋ ਜਿਹੀ ਆਈਡੀਓਲੋਜੀ ਤੋਂ ਤੁਸੀਂ ਪ੍ਰਭਾਵਿਤ ਹੋਏ ਆ ਭਗਵੰਤ ਮਾਨ ਦੀ? ਕਿਉਂਕਿ ਲੋਕ ਤਾਂ ਤਰਾਹ ਤਰਾਹ ਕਰ ਰਹੇ ਆ, ਕਹਿੰਦੇ ਕੰਮ ਕੋਈ ਨਹੀਂ ਹੋ ਰਿਹਾਗਾ, ਹਰ ਪਾਸੇ ਨੁਕਤਾਚੀਨੀ ਚੱਲ ਰਹੀ ਹੈ, ਸੋਸ਼ਲ ਮੀਡੀਆ ਖੋਲ੍ਹ ਕੇ ਦੇਖ ਲਓ, ਹਰ ਪਾਸੇ ਉਹਨਾਂ ਦਾ ਵਿਰੋਧ ਚੱਲ ਰਿਹਾ। ਤੁਹਾਨੂੰ ਕਿਹੜਾ ਪ੍ਰਭਾਵਿਤ ਕਰਦੀ ਹੈ?
ਤੁਸੀਂ ਇੱਕ ਪੱਤਰਕਾਰ ਹੋ, ਤੁਹਾਡੇ ਮਾਧਿਅਮ ਰਾਹੀਂ ਮੈਂ ਇੱਕ ਗੱਲ ਫੇਰ ਕਹਿਣਾ ਚਾਹੂੰਗਾ। ਤੁਹਾਨੂੰ ਲੱਗ ਰਿਹਾ ਵੀ ਕੰਮ ਨਹੀਂ ਹੋ ਰਿਹਾ, ਕੋਈ ਬੰਦਾ ਆ ਕੇ ਮੈਨੂੰ ਇੱਕ ਐਪਲੀਕੇਸ਼ਨ ਦੇਵੇ ਕੀ ਕੰਮ ਨਹੀਂ ਹੋ ਰਿਹਾ, ਕਿੱਥੇ ਕੀ ਦਿੱਕਤ ਆ ਰਹੀ ਹੈ, ਮੈਂ ਉਹ ਕੰਮ ਕਰਾਵਾਂਗਾ। ਮੇਰੇ ਕੋਲ ਆਉਣ, ਮੈਂ ਕਰਾਵਾਂਗਾ।
ਵਿਧਾਇਕ ਸਾਹਿਬ ਦੇ ਪੀਏ ਤੇ ਵੀ ਐਪਲੀਕੇਸ਼ਨ ਦਿੱਤੀ ਹੈ ਤੁਸੀਂ, ਆ ਪਿਛਲੇ ਦਿਨਾਂ ਦੀ ਗੱਲ ਹੀ ਹੈ, ਵਾਇਰਲ ਹੋ ਰਿਹਾ, ਹੁਣੇ ਪਤਾ ਲੱਗ ਰਿਹਾ ਉਸ ਗੱਲ ਤੋਂ। ਕੀ ਇਹੋ ਜਿਹਾ ਕਾਰਨ ਬਣ ਗਿਆ ਵਿਧਾਇਕ ਸਾਹਿਬ ਦੇ ਪੀਏ ਤੇ ਐਪਲੀਕੇਸ਼ਨ ਦੇਣੀ ਪੈ ਗਈ?
ਇਹਨਾਂ ਦੇ ਇੱਕ ਪੀਏ ਹੈ ਜੱਗੀ, ਮੈਨੂੰ ਤਾਂ ਇੱਕ ਦਿਨ ਫੋਨ ਆਇਆ, ਐਕਚੁਅਲੀ ਨਾ ਪਿੱਛੇ ਜੇ ਟੈਂਡਰਾਂ ਦਾ ਕੋਈ ਰੌਲਾ ਮਸਲਾ ਜਿਹਾ ਚੱਲ ਰਿਹਾ ਸੀ, ਉਹਦੇ 'ਚ ਗਿੰਨੀ ਤੇ ਕਈ ਆੜ੍ਹਤੀਏ ਮੇਰੇ ਕੋਲੇ ਆਏ ਵੀ ਜੀ ਸਾਨੂੰ ਪੁਲਿਸ ਬੜਾ ਖਰਾਬ ਕਰ ਰਹੀ ਹੈ। ਮੈਂ ਉਹਨਾਂ ਨੂੰ ਕਿਹਾ ਯਾਰ ਉਹ ਕਿਉਂ ਖਰਾਬ ਕਿਉਂ ਖਰਾਬ ਕਰ ਰਹੀ ਹੈ? ਕਹਿੰਦੇ ਜੀ ਸਾਡੇ ਆੜ੍ਹਤ ਤੇ ਗੇੜੇ ਮਾਰ ਰਹੀ ਹੈ। ਮੈਂ ਉਹਨੂੰ ਨਾਲ ਲੈ ਗਿਆ ਆਈ ਜੀ ਸਾਹਿਬ ਕੋਲੇ। ਮੈਂ ਆਈ ਸਾਹਿਬ ਨੂੰ ਕਿਹਾ, ਮੈਂ ਕਿਹਾ ਬੇਨਤੀ ਹੈ ਜੀ ਵੀ ਜਿੰਨੇ ਜਿੰਨੇ ਤੁਸੀਂ ਪੁਲਿਸ ਮੁਲਾਜ਼ਮ ਭੇਜ ਰਹੇ ਹੋ, ਜੇ ਇਹ ਗੈਂਗਸਟਰ ਹੈ ਤਾਂ ਇੱਥੇ ਹੀ ਫੜ ਲਓ, ਤੁਹਾਨੂੰ ਪੁਲਿਸ ਭੇਜਣ ਦੀ ਲੋੜ ਨਹੀਂ ਪੈਣੀ, ਤੁਸੀਂ ਇੱਥੇ ਹੀ ਫੜ ਲਓ। ਉਹ ਕਹਿੰਦੇ ਯਾਰ ਮੈਂ ਮੈਂ ਐਸਐਸਪੀ ਨੂੰ ਸੱਦਦਾ। ਐਸਐਸਪੀ ਸਾਹਿਬ ਨੂੰ ਕਾਲ ਕੀਤੀ ਗਈ, ਐਸਐਸਪੀ ਸਾਹਿਬ ਦੇ ਨਾਲ ਬੈਠ ਕੇ ਮੀਟਿੰਗ ਹੋਈ, ਉਹਨਾਂ ਨੇ ਡੀਐਸਪੀ ਨੂੰ ਸੱਦਿਆ, ਉਹਦਾ ਕੋਈ ਕਸੂਰ ਨਹੀਂ ਕੱਢਿਆ ਤੇ ਉਹਨੂੰ ਛੱਡ ਦਿੱਤਾ ਗਿਆ। ਅਗਲੇ ਦਿਨ ਮੈਨੂੰ ਇਹਦੇ ਪੀਏ ਦਾ ਫੋਨ ਆਉਂਦਾ, ਮੈਨੂੰ ਤਾਂ ਪਤਾ ਹੀ ਨਹੀਂ ਯਾਰ ਜੱਗੀ ਕੌਣ ਹੈ। ਉਹਨਾਂ ਦਾ ਫੋਨ ਆਉਂਦਾ ਵੀ ਜੀ ਮੈਂ ਜੱਗੀ ਬੋਲਦਾ, ਮੈਂ ਐਮਐਲਏ ਸਾਹਿਬ ਦਾ ਪੀਏ ਹਾਂ ਤੇ ਮੈਨੂੰ ਵੀ ਤੁਸੀਂ ਹੁਣ ਐਮਐਲਏ ਸਾਹਿਬ ਦੇ ਅਗੇਂਸਟ ਫੋਨ ਕਰੋਗੇ, ਇਹ ਟੈਂਡਰ ਅਸੀਂ ਟਿੰਟੂ ਨੂੰ ਦਵਾਉਣੇ ਆ।
ਅੱਛਾ।
ਹੂੰ ਸਿੱਧਾ ਵੀ ਜੇ ਐਮਐਲਏ ਸਾਹਿਬ ਨੇ ਕਿਹਾ ਵੀ ਜੇ ਉਹਦੇ 'ਚ ਕੋਈ ਲੱਤ ਫਸਾਊਗਾ ਤੇ ਅਸੀਂ ਉਹਨੂੰ ਖਰਾਬ ਕਰਾਂਗੇ। ਮੇਰੇ ਵੀ ਵਪਾਰ ਦੇ ਰਿਗਾਰਡਿੰਗ ਉਹਨਾਂ ਨੇ ਗਲਤ ਸ਼ਬਦ ਵਰਤੇ। ਮੈਂ ਉਦੋਂ ਹੀ ਦੋ ਮਿੰਟ ਬਾਅਦ ਐਸਐਸਪੀ ਸਾਹਿਬ ਨੂੰ ਕਾਲ ਕੀਤੀ ਵੀ ਐਸਐਸਪੀ ਸਾਹਿਬ ਜੇ ਇਹ ਜਿਹੇ ਬੰਦੇ ਮੈਨੂੰ ਥ੍ਰੈਟਨ ਕਰਨਗੇ ਤੇ ਮੈਂ ਇਹ ਬਰਦਾਸ਼ਤ ਨਹੀਂ ਕਰੂੰਗਾ ਤੇ ਮੈਂ ਤੁਹਾਨੂੰ ਰਿਟਨ ਫਾਰਮ ਦੇ ਵਿੱਚ ਇੱਕ ਐਪਲੀਕੇਸ਼ਨ ਦਿੰਦਾ, ਇਹ ਤੇ ਕਾਰਵਾਈ ਕਰੋ ਤੇ ਨਾਲੇ ਪਰਚਾ ਦਿਓ। ਮੈਂ ਉਦੋਂ ਹੀ ਨਾ ਸਮਾਂ ਪਾਉਂਦੇ ਹੋਏ ਡੀਜੀਪੀ ਸਾਹਿਬ ਨੂੰ ਬੇਨਤੀ ਕੀਤੀ ਤੇ ਉਹ ਐਪਲੀਕੇਸ਼ਨ ਦਿੱਤੀ ਤੇ ਉਹਨਾਂ ਤੇ ਕਾਰਵਾਈ ਚੱਲ ਰਹੀ ਹੈ।
ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆ ਤਾਂ ਮੈਨੂੰ ਪਤਾ ਲੱਗਿਆ ਤੁਸੀਂ।
ਮੈਂ ਮੁੱਖ ਮੰਤਰੀ ਸਾਹਿਬ ਕੋਲੇ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਰਿਕੁਐਸਟ ਕੀਤੀ ਵੀ ਇੱਕ ਵਲੰਟੀਅਰ ਟੀਚਰ, ਮੈਨੂੰ ਜਦੋਂ ਪਤਾ ਕਰਨ ਤੇ ਪਤਾ ਲੱਗਿਆ ਵੀ ਇਹ ਜੱਗੀ ਪੱਖੀ ਕਲੇ ਕਲਾਂ ਤੋਂ ਹੈ ਤੇ ਉਹ ਵਲੰਟੀਅਰ ਟੀਚਰ ਹੈ। ਤੇ ਜਦੋਂ ਮੈਨੂੰ ਇਹ ਪਤਾ ਲੱਗਿਆ, ਯਾਰ ਦਿਲ ਨੂੰ ਬੜੀ ਸੱਟ ਲੱਗੀ ਵੀ ਇਹ ਯਾਰ ਸਾਡਾ ਸਿਸਟਮ ਜਾ ਕਿੱਧਰ ਨੂੰ ਰਿਹਾ। ਫਿਰ ਮੈਂ ਉੱਥੇ ਬੇਨਤੀ ਕੀਤੀ ਵੀ ਜੋ ਇਹ ਹਾਲਾਤ ਬਣ ਰਹੇ ਆ ਜੀ, ਉਹ ਅੱਛੇ ਨਹੀਂ ਬਣ ਰਹੇ ਤੇ ਇਸ ਨੂੰ ਸੁਧਾਰਿਆ ਜਾਣਾ ਚਾਹੀਦਾ।
ਆਉਣ ਵਾਲੇ ਪ੍ਰੋਜੈਕਟ ਕਿਹੜੇ ਆ? ਲਾਸਟ ਤੇ ਕੋਈ ਸਵਾਲ ਹੈ, ਸਮਾਜ ਸੇਵਾ ਦੇ ਖੇਤਰ 'ਚ ਜਾਂ ਰਾਜਨੀਤੀ ਨੂੰ ਲੈ ਕੇ ਆਉਣ ਵਾਲੇ ਪ੍ਰੋਜੈਕਟ ਕਿਹੜੇ ਚੱਲ ਰਹੇ ਆ?
ਮੈਂ ਪਿੱਛੇ ਜਿਹੇ ਇੱਕ ਮੀਟਿੰਗ ਕੀਤੀ ਸੀ ਯੂਥ ਵੈਲਫੇਅਰ ਵਾਲੇ ਦਿਨ, ਜਿਸ ਦਿਨ ਕਿ ਯੂਥ ਦੀ ਇੰਪਾਵਰਮੈਂਟ ਕਿਵੇਂ ਹੋ ਸਕਦੀ ਹੈ। ਮੇਰੇ ਬੜੇ ਭਰਾਵਾਂ ਨੇ ਉਸ ਮੀਟਿੰਗ ਦੇ ਵਿੱਚ ਹਿੱਸਾ ਲਿਆ। ਅਸੀਂ ਇੱਕ ਫਾਈਨਲ ਕੀਤਾ ਹੈ, ਦੋ ਜਗ੍ਹਾ ਅਸੀਂ ਫਾਈਨਲ ਕੀਤੀਆਂ, ਇੱਕ ਪੱਖੀ ਕਲਾਂ, ਇੱਕ ਸਾਦਕ, ਜਿਹਦੇ ਵਿੱਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿਵੇਂ ਲੋਕਾਂ ਨੂੰ ਰੁਜ਼ਗਾਰ ਦੇ ਸਕਦੇ ਹਾਂ। ਉੱਥੇ ਇੱਕ ਕਿਰਾਏ ਤੇ ਜਗ੍ਹਾ ਲੈ ਕੇ ਲੋਕਾਂ ਨੂੰ ਕੋਈ ਸਕਿੱਲ ਸਿਖਾਵਾਂਗੇ। ਬੇਸਿਕਲੀ ਮੈਂ ਸਮਝਦਾ ਵੀ ਸਾਡੇ ਪੰਜਾਬ ਦੇ ਵਿੱਚ ਸਕਿੱਲ ਦੀ ਪ੍ਰੋਬਲਮ ਨਹੀਂ ਹੈ, ਜਿਹੜੀ ਚੀਜ਼ ਬਣਦੀ ਹੈ ਉਹਨੂੰ ਮਾਰਕੀਟਿੰਗ ਦੀ ਪ੍ਰੋਬਲਮ ਹੈ। ਮੈਂ ਉਹ ਪਲੇਟਫਾਰਮ ਕ੍ਰੀਏਟ ਕਰੂੰਗਾ ਜਿੱਥੇ ਕਿ ਹਜ਼ਾਰਾਂ ਹੀ ਬੰਦੇ ਚੀਜ਼ ਆ ਕੇ ਬਣਾਉਣਗੇ ਤੇ ਮੈਂ ਉਹਦੀ ਜ਼ਿੰਮੇਵਾਰੀ ਲਵਾਂਗਾ ਵੀ ਉਹਨੂੰ ਮਾਰਕੀਟ ਦੇ ਵਿੱਚ ਕਿਵੇਂ ਉਤਾਰ ਸਕਦਾ, ਕਿਵੇਂ ਵੇਚ ਸਕਦਾ, ਭਾਵੇਂ ਮੈਨੂੰ ਆਪਦੇ ਕੋਲੋਂ ਉਹਦੀ ਪੇਮੈਂਟ ਲਾਉਣੀ ਪਵੇ।
ਬਹੁਤ ਬਹੁਤ ਸ਼ੁਕਰੀਆ ਸੱਚਰ।
Thank you ਬਾਬਾ ਸਾਹਿਬ, ਤੁਹਾਡਾ ਧੰਨਵਾਦ ਬਹੁਤ ਬਹੁਤ।
ਇਹ ਇਹ ਸੀ ਅਰਸ਼ ਸੱਚਰ, ਜਿਨ੍ਹਾਂ ਨੇ ਖੁੱਲ੍ਹ ਕੇ ਹਰੇਕ ਸਵਾਲ ਦਾ ਜਵਾਬ ਦਿੱਤਾ ਹੈ। ਕਾਫੀ ਕੰਟਰੋਵਰਸੀ ਚੱਲ ਰਹੀ ਸੀਗੀ, ਹਰੇਕ ਸਵਾਲ ਦਾ ਆਪਾਂ ਖੁੱਲ੍ਹ ਕੇ ਜਵਾਬ ਲਿਆ ਤੇ ਉਹਨਾਂ ਨੇ ਵੀ ਬੇਦਾਕ ਹੋ ਕੇ ਬਿਨਾਂ ਕਿਸੇ ਝਿਜਕ ਤੋਂ ਖੁੱਲ੍ਹ ਕੇ ਜਵਾਬ ਦਿੱਤੇ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਇੰਟਰਵਿਊ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਪੰਜਾਬੀਓ।